ਜੈਕਾਰਾ ਏ ਵੀਰ ਬਜਰੰਗੇ, ਹਰ ਹਰ ਮਹਾਦੇਵ। ਜੈਕਾਰਾ ਏ ਵੀਰ ਬਜਰੰਗੇ, ਹਰ ਹਰ ਮਹਾਦੇਵ। ਮੈਂ ਇੱਕ ਮੁਹਿੰਮ ਆਪਣੀ ਭੈਣ ਨਾਲ ਰਲ ਕੇ ਚਲਾਉਣਾ ਚਾਹੁੰਦਾ ਕਿ ਪੰਜਾਬ ਦੇ ਉਸ ਹਰ ਘਰ ਦੇ ਵਿੱਚ ਜਾਵਾਂਗੇ ਜਿੱਥੇ ਪੰਜਾਬ ਦੀਆਂ ਧੀਆਂ ਬੇਡਰ ਹੋ ਕੇ ਜੀਣ ਪੰਜਾਬ ਦੇ ਵਿੱਚ। ਅਸੀਂ ਪਹਿਲਾਂ ਉਹ ਸਰਕਾਰਾਂ ਨੂੰ ਵੋਟਾਂ ਪਾ ਕੇ ਜਿਤਾਇਆ, ਸਾਨੂੰ ਉਮੀਦ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਆ ਉਹ ਪੰਜਾਬ ਦਾ ਭਵਿੱਖ ਜਿਹੜਾ ਵਧੀਆ ਕਰੂਗੀ, ਪਰ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਉਹੀ ਸਰਕਾਰਾਂ ਜੋ ਆ ਪਿੱਛੇ ਅਕਾਲੀ ਦਲ ਕਾਂਗਰਸ ਕਰਦੀਆਂ ਆ ਰਹੀਆਂ, ਇਹ ਵੀ ਉਸ ਤੋਂ ਬਦਤਰ ਪਾਰਟੀ ਹੈ। ਦੱਸੋ, ਆਮ ਆਦਮੀ ਪਾਰਟੀ ਭਗਵੰਤ ਮਾਨ ਸਰਕਾਰ ਕਹਿੰਦਾ ਸੀ ਅਸੀਂ ਵੀਆਈਪੀ ਕਲਚਰ ਬੰਦ ਕਰਨਾ, ਕਿੱਥੇ ਬੰਦ ਹੋ ਗਿਆ? ਉਹ ਕਹਿੰਦੇ ਸੀ ਅਸੀਂ ਦੋ ਦੋ ਗਨਮੈਨ ਨਹੀਂ ਰੱਖਣੇ, ਪਲਟਨ ਲਈ ਫਿਰਦੇ। ਦੱਸੋ ਨਾ, ਕਿਹੜਾ ਉਹਨਾਂ ਨੇ ਵਾਅਦਾ ਸਾਡੇ ਨਾਲ ਪੂਰਾ ਕੀਤਾ? ਤੁਸੀਂ ਮੈਨੂੰ ਇਹ ਦੱਸੋ, ਉਹ ਹੁਣ ਲੇਡੀਜ਼ ਦੀ ਲੋੜ ਆ ਸਾਨੂੰ। ਅਸੀਂ ਰੱਖਿਆ ਕਰਾਂਗੇ। ਸ਼ਿਵ ਸੈਨਾ ਪੰਜਾਬ ਕਦੀ ਵੀ ਡਰੀ ਨਹੀਂ ਕਿਸੇ ਪਾਸੇ।
ਜੇ ਕਿਸੇ ਲੇਡੀ ਨਾਲ ਰੇਪ ਹੁੰਦਾ, ਉਹਦੇ ਨਾਲ ਕੋਈ ਖੜਾ ਦੇਖਿਆ? ਕੋਈ ਐਮਐਲਏ, ਕੋਈ ਕੌਂਸਲਰ, ਕੋਈ ਤੁਸੀਂ ਦੇਖਿਆ ਵੀ ਮੰਤਰੀ ਉਹਦੇ ਨਾਲ ਆ ਕੇ ਖੜ ਗਿਆ?
ਭਗਵੰਤ ਮਾਨ ਜੀ, ਆਪਣੇ ਅੰਦਰ ਝਾਕ ਕੇ ਦੇਖੋ ਕਿ ਤੁਹਾਡੇ ਘਰ ਵੀ ਧੀਆਂ ਨੇ, ਭੈਣਾਂ ਨੇ, ਮਾਤਾਵਾਂ ਨੇ, ਜਿਨ੍ਹਾਂ ਦੇ ਘਰ ਰੇਪ ਹੁੰਦਾ ਵਾ, ਜਿਨ੍ਹਾਂ ਦੇ ਘਰ, ਉਹਨਾਂ ਨੂੰ ਪੁੱਛ ਕੇ ਦੇਖੋ, ਕਦੀ ਤੁਸੀਂ ਹਾਲ ਚਾਲ ਪੁੱਛਣ ਗਏ ਹੋ?
ਰੇਪ ਹੋ ਰਹੇ ਆ, ਨਾਬਾਲਗ ਬੱਚਿਆਂ ਨਾਲ ਹੋ ਰਹੇ ਆ, ਕੋਈ ਬੋਲਦਾ ਡਰਦਾ? ਕੋਈ ਨਹੀਂ ਬੋਲਦਾ। ਪਤਾ ਵੀ ਜੇ ਅਸੀਂ ਥਾਣੇ ਜਾਵਾਂਗੇ ਸਾਨੂੰ ਕੋਈ ਗਲਤ ਸਵਾਲ ਹੋਣੇ ਆ।
ਤੁਸੀਂ ਕਿਸ ਤਰ੍ਹਾਂ ਖੜ ਜਾਓਗੇ ਮਹਿਲਾ ਦੇ ਨਾਲ?
ਖੜਾਂਗੇ ਅਸੀਂ।
ਆਮ ਆਦਮੀ ਪਾਰਟੀ ਦੇ ਵਿੱਚ ਰਹਿ ਕੇ ਤੁਸੀਂ ਖੜੇ ਨਹੀਂ, ਹੁਣ ਸ਼ਿਵ ਸੈਨਾ 'ਚ ਰਹਿ ਕੇ।
ਲੇਡੀਜ਼ ਤਾਂ ਲੇਡੀ ਹੱਕ 'ਚ ਆਉਣਗੀਆਂ, ਆਉਣਗੀਆਂ। ਇਸੇ ਕਰਕੇ ਹੀ ਇਸ ਪਾਰਟੀ ਦੇ ਵਿੱਚ ਆਏ ਆ ਕਿ ਅਸੀਂ ਖੁੱਲ੍ਹ ਕੇ ਖੜਾਂਗੇ। ਕਿਸੇ ਵੀ ਲੇਡੀਜ਼ ਨੂੰ ਕੋਈ ਵੀ ਤਕਲੀਫ ਹੋਊਗੀ, ਉਹ ਸਾਡੇ ਨਾਲ ਸੰਪਰਕ ਕਰੇ, ਅਸੀਂ ਹੁੰਮ ਹੁਮਾ ਕੇ ਪੂਰੀ ਟੀਮ ਦੇ ਨਾਲ ਉੱਥੇ ਪਹੁੰਚਾਂਗੇ।
ਪੰਜਾਬ ਸਰਕਾਰ ਨੇ ਵੱਡੇ ਵੱਡੇ ਵਾਅਦੇ ਕੀਤੇ ਕਿ ਅਸੀਂ ਪੰਜਾਬ 'ਚ ਨਸ਼ਾ ਮੁਕਤ ਕਰ ਦਾਂਗੇ। ਮੈਨੂੰ ਦੱਸੀ ਚਲੋ, ਤੁਹਾਨੂੰ ਜ਼ਿਆਦਾ ਪਤਾ, ਤੁਸੀਂ ਜਿਹੜਾ ਮਰਜ਼ੀ ਦੱਸੋ, ਜਿਹੜਾ ਉਹਨਾਂ ਨੇ ਵਾਅਦਾ ਕੀਤਾ, ਅੱਜ ਤੱਕ ਕੋਈ ਵਾਅਦਾ ਪੂਰਾ ਹੋਇਆ? ਅੱਜ ਮੈਂ ਕਹਿੰਦਾ ਵੋਟਾਂ ਪੈ ਜਾਣ, ਜਿੰਨੇ ਇਹਨਾਂ ਦੇ 92 ਦੇ 92 ਐਮਐਲਏ ਜਿੱਤੇ ਆ, ਉਹ ਅੱਜ ਹੀ ਹਾਰ ਜਾਣ।
ਸ਼ਿਵ ਸੈਨਾ ਕੋਈ ਨਹੀਂ ਖੜ ਜਾਂਦੀ? ਸ਼ਿਵ ਸੈਨਾ
ਅਸੀਂ ਕਿਉਂ ਖੜੀਏ? ਓਏ ਅਸੀਂ, ਸਾਡੀ ਧਾਰਮਿਕ ਪਾਰਟੀ ਆ, ਸਾਡੀ ਕੋਈ ਰਾਜਨੀਤੀ ਪਾਰਟੀ ਨਹੀਂ ਹੈਗੀ। ਕੰਮ ਕਰਦੇ ਆ, ਗੱਲਾਂ ਕਰਾਂਗੇ, ਕੰਮ ਵੀ ਵੱਡੇ ਆ ਸਾਡੇ। ਦੱਸੋ ਕਿਹੜਾ ਕੰਮ ਨਹੀਂ ਕੀਤਾ? ਪੱਤਰ ਸਾਹਿਬ, ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦਾ, ਤੁਹਾਨੂੰ ਤਕਲੀਫ ਆ ਸਾਡੇ ਅਗਰ ਪਾਰਟੀ ਦੇ ਵਿੱਚ ਮਹਿਲਾ ਵਿੰਗ 'ਚ ਕੋਈ ਸ਼ਾਮਲ ਹੋਏ ਆ? ਤੁਹਾਨੂੰ ਤੁਸੀਂ ਸਪੋਰਟ ਦਾ ਕੀ ਕਰਨੀ, ਤੁਸੀਂ ਸਾਡੀ ਲੱਤਾਂ ਖਿੱਚਣ ਨੂੰ ਲੱਗੇ ਹੋ।
ਰਾਤ ਦਿਨ ਰਾਤ
ਆਪਣੀ ਭੈਣਾਂ ਦਾ ਹੌਸਲਾ ਵਧਾਓ ਕਿ ਉਹ ਲੜਨ, ਆਪਣਾ ਸੈਲਫ ਡਿਫੈਂਸ ਕਰਨ। ਤੁਸੀਂ ਤਾਂ ਸਾਡੀ ਲੱਤਾਂ ਖਿੱਚਣ ਲੱਗੇ।
ਜਦੋਂ ਲੋੜ ਪੈ ਗਈ ਉਦੋਂ
ਤੇ ਕਿਉਂ ਨਹੀਂ ਜਾਣਗੇ? ਰਾਤ ਨੂੰ ਕਿਉਂ ਨਹੀਂ ਜਾਣਗੇ?
ਭਾਜੀ, ਰਾਤ ਨੂੰ ਲੋੜ ਪਊਗੀ, ਅਸੀਂ ਖੜੇ ਆ। 2 ਵਜੇ, 3 ਵਜੇ ਅਸੀਂ ਨਾਲ ਜਾਊਂਗਾ। ਮੈਂ ਆਪਣੀ ਗੱਲ
ਉਹ ਇਹੀ ਚੀਜ਼ ਤਾਂ ਕਲੀਅਰ ਕਰਾਉਣੀ ਹੈ। ਉਹਨਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਦਾ ਜਾ ਕੇ ਰੇਪ ਹੁੰਦਾ, ਉਹਨਾਂ ਨੂੰ ਤਾਂ ਜਾ ਕੇ ਪੁੱਛਿਆ ਨਹੀਂਗਾ। ਉਹਨਾਂ ਨੂੰ ਪੁੱਛੋ ਜੋ ਜਿਨ੍ਹਾਂ ਸਨੈਚਿੰਗ ਹੁੰਦੀ ਆ। ਸਾਨੂੰ ਤੁਸੀਂ ਪੁੱਛਣਾ ਕਿ ਕਦੋਂ ਪਹੁੰਚੂਗੇ। ਸਰਕਾਰ ਚਾਹਵੇ ਨਾ, ਪ੍ਰਸ਼ਾਸਨ ਚਾਹਵੇ, 5 ਮਿੰਟ ਦੇ ਵਿੱਚ ਠੱਲ੍ਹ ਪੈ ਸਕਦੀ, 5 ਮਿੰਟ ਦੇ ਵਿੱਚ।
ਤੁਸੀਂ ਦੇਖ ਰਹੇ ਹੋ The Chirag News। ਇਸ ਸਮੇਂ ਅਸੀਂ ਸੈਂਡਵੀ ਪੰਜਾਬੀ ਦੇ ਆਫਿਸ ਵਿੱਚ ਖੜੇ ਹਾਂ, ਜਿੱਥੇ ਮੈਡਮ ਹਰਦੀਪ ਕੌਰ ਨੂੰ ਅੱਜ ਸ਼ਿਵ ਸੈਨਾ ਪੰਜਾਬ 'ਚ ਜੁਆਇਨ ਕਰਾਇਆ ਗਿਆ ਹੈਗਾ। ਵਾਧਾ ਹੋਇਆ ਸ਼ਿਵ ਸੈਨਾ ਪੰਜਾਬ ਦੇ ਵਿੱਚ ਤੇ ਮਹਿਲਾ ਨੂੰ ਜਿਹੜੀ ਹਰਦੀਪ ਕੌਰ ਮੈਡਮ ਹੈ, ਉਹਨਾਂ ਨੂੰ ਜੁਆਇਨਿੰਗ ਕਰਾਇਆ ਗਿਆ। ਸਿੰਗਰ ਸੈਂਡਵੀ ਪੰਜਾਬੀ ਜੀ, ਜੋ ਸ਼ਿਵ ਸੈਨਾ ਪੰਜਾਬ ਦੇ ਲੀਡਰ ਵੀ ਹੈਗੇ ਆ। ਜੈ ਸ਼੍ਰੀ ਰਾਮ।
ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਦਾ ਖਾਲਸਾ, ਸ਼੍ਰੀ ਵਾਹਿਗੁਰੂ ਦੀ ਫਤਿਹ ਜੀ। ਸਾਰਿਆਂ ਨੂੰ ਵਾਹਿਗੁਰੂ ਦਾ ਖਾਲਸਾ।
ਅੱਜ ਵਾਧਾ ਹੋਇਆ ਸ਼ਿਵ ਸੈਨਾ ਪੰਜਾਬ ਦੇ ਤੇ ਲੇਡੀਜ਼ ਨੂੰ ਜੁਆਇਨ ਕਰਵਾਇਆ ਹੈਗਾ। ਕਿੰਨੇ ਗਰੁੱਪ ਜਿਹੜੇ ਜੁਆਇਨ ਕਰਾਏ ਗਏ ਆ ਹੋਰ ਲੇਡੀਜ਼ ਦੇ?
ਮੇਰਾ ਤਾਂ ਇੱਕ ਇਹ ਗੱਲ ਮੰਨਣਾ ਕਿ ਪੂਰੇ ਪੰਜਾਬ ਦੇ ਵਿੱਚ ਜਿੰਨੀਆਂ ਲੇਡੀਜ਼ ਨੇ, ਜਿਹੜੇ ਡਰਦੀਆਂ ਲੇਡੀਜ਼, ਜੋ ਅੱਜ ਦੀ ਡੇਟ ਦੇ ਵਿੱਚ ਬਲਾਤਕਾਰ ਹੋ ਰਹੇ, ਲੇਡੀਜ਼ ਨਾਲ ਧੱਕਾ ਹੋ ਰਿਹਾ ਔਰ ਮੇਰੀਆਂ ਭੈਣਾਂ ਨਾਲ ਧੱਕਾ ਹੋ ਰਿਹਾ, ਮੇਰੀ ਮਾਤਾਵਾਂ ਨਾਲ ਧੱਕਾ ਹੋ ਰਿਹਾ, ਤੇ ਮੇਰੇ ਅੰਦਰ ਇੱਕ ਇਹੋ ਜਿਹਾ ਮਤਲਬ ਡਰ ਕਹਿ ਲਓ ਉਹਨੂੰ, ਇੱਕ ਖੌਫ ਕਹਿ ਲਓ, ਜਿਹੜੇ ਕਿ ਮੇਰੇ ਅੰਦਰ ਵੀ ਹੈ ਕਿ ਕਿਉਂਕਿ ਸਾਡੀਆਂ ਵੀ ਧੀਆਂ ਭੈਣਾਂ, ਔਰ ਮੈਂ ਇੱਕ ਮੁਹਿੰਮ ਚਲਾਈ ਆ, ਮੈਂ ਇੱਕ ਮੁਹਿੰਮ ਆਪਣੀ ਭੈਣ ਨਾਲ ਰਲ ਕੇ ਚਲਾਉਣਾ ਚਾਹੁੰਦਾ ਕਿ ਪੰਜਾਬ ਦੇ ਉਸ ਹਰ ਘਰ ਦੇ ਵਿੱਚ ਜਾਵਾਂਗੇ ਜਿੱਥੇ ਪੰਜਾਬ ਦੀਆਂ ਧੀਆਂ ਬੇਡਰ ਹੋ ਕੇ ਜੀਣ ਪੰਜਾਬ ਦੇ ਵਿੱਚ। ਇਹ ਪੰਜਾਬ ਜਿਹੜਾ ਅਸੀਂ ਪਹਿਲਾਂ ਉਹ ਸਰਕਾਰਾਂ ਨੂੰ ਵੋਟਾਂ ਪਾ ਕੇ ਜਿਤਾਇਆ, ਸਾਨੂੰ ਉਮੀਦ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਆ ਉਹ ਪੰਜਾਬ ਦਾ ਭਵਿੱਖ ਜਿਹੜਾ ਵਧੀਆ ਕਰੂਗੀ, ਪਰ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਉਹੀ ਸਰਕਾਰਾਂ ਜੋ ਆ ਪਿੱਛੇ ਅਕਾਲੀ ਦਲ ਕਾਂਗਰਸ ਕਰਦੀਆਂ ਆ ਰਹੀਆਂ, ਇਹ ਵੀ ਉਸ ਤੋਂ ਬੱਤਰ ਪਾਰਟੀ ਹੈ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਪਹਿਲੀ ਗੱਲ ਸਾਡੇ ਪਾਰਟੀ ਦੇ ਇੱਕੋ ਹੀ ਨਾਰਾ, ਸ਼ਿਵ ਸ਼ਕਤੀ ਕਾ ਜਾਪ ਕਰੇਂਗੇ, ਆਪਣੀ ਰਕਸ਼ਾ ਆਪ ਕਰੇਂਗੇ। ਹਰ ਭੈਣ ਨੂੰ ਡਰਨ ਦੀ ਕੋਈ ਲੋੜ ਨਹੀਂ, ਹਰ ਭੈਣ ਨੂੰ ਕਿਸੇ ਤਰ੍ਹਾਂ ਦੀ ਕੋਈ, ਆਪਣੇ ਕੋਲ ਹਥਿਆਰ ਰੱਖੋ, ਆਪਣੇ ਆਪ ਸੈਲਫ ਡਿਫੈਂਸ ਰੱਖੋ। ਅਸੀਂ day by day, day by day ਉਸ ਚੀਜ਼ ਦੀ ਪ੍ਰੈਕਟਿਸ ਵੀ ਕਰਾਵਾਂਗੇ ਕਿ ਇੱਕ ਲੇਡੀਜ਼ ਨੂੰ ਇੱਕ ਆਪਣੇ ਕਿੱਦਾਂ ਸੈਲਫ ਡਿਫੈਂਸ ਰੱਖਣਾ ਚਾਹੀਦਾ, ਉਹ ਮੇਰੀ ਭੈਣ ਹਰਦੀਪ ਕੌਰ ਦੱਸੇਗੀ।
ਮੈਡਮ ਹਰਦੀਪ ਕੌਰ ਨੇ ਜੁਆਇਨਿੰਗ ਕੀਤੀ ਸ਼ਿਵ ਸੈਨਾ 'ਚ, ਕੀ ਦੇਖ ਕੇ ਜੁਆਇਨਿੰਗ ਕੀਤੀ ਹੈ? ਪਹਿਲੇ ਕਿਹੜੀ ਪਾਰਟੀ ਵਿੱਚ ਸੀ ਤੁਸੀਂ?
ਇਹੀ ਦੇਖ ਕੇ, ਦੇਖੋ ਤੁਸੀਂ ਹੌਸਲਾ ਦੇਖਿਆ ਸਾਡੀ ਪਾਰਟੀ ਦਾ, ਇਹੀ ਹੌਸਲੇ ਨੂੰ ਦੇਖ ਕੇ ਅਸੀਂ ਜੁਆਇਨਿੰਗ ਕੀਤੀ ਹੈ।
ਪਹਿਲੇ ਕਿਹੜੀ ਪਾਰਟੀ 'ਚ ਬਿਲੋਂਗ ਕਰ ਰਹੇ ਸੀ?
ਪਹਿਲਾਂ ਆਮ ਆਦਮੀ ਪਾਰਟੀ ਦੇ ਜਿੱਦਾਂ ਫੈਮਿਲੀ ਮੈਂਬਰ, ਪਰਿਵਾਰ ਵਾਂਗੂ ਅਸੀਂ ਜੁੜੇ ਹੋਏ ਸੀ।
ਸਿਰਫ ਆਮ ਆਦਮੀ ਪਾਰਟੀ 'ਚ ਕਿਹੜੀ ਖੂਬੀਆਂ ਨਹੀਂ ਪਸੰਦ ਆਈਆਂ ਕਿ ਅੱਜ ਸ਼ਿਵ ਸੈਨਾ 'ਚ ਖੂਬੀਆਂ ਪਸੰਦ ਆ ਗਈਆਂ?
ਆਹੀ ਜੋ ਅੱਜ ਕੱਲ੍ਹ ਦੇਖੋ ਤੁਸੀਂ, ਲੇਡੀਜ਼ ਨਾਲ ਵੀ ਬਹੁਤ ਧੱਕਾ ਹੋ ਰਿਹਾ, ਰੇਪ ਦੇ ਕੇਸ ਦੇਖ ਲਓ।
ਨਹੀਂ ਨਹੀਂ, ਇੱਕ ਮੈਂ ਗੱਲ ਦੱਸਦਾ ਜੀ, ਖੂਬੀਆਂ ਦੀ ਗੱਲ ਤਾਂ ਤੁਸੀਂ ਤਾਂ ਕਰੋ, ਖੂਬੀਆਂ ਤੁਸੀਂ ਮੈਨੂੰ ਪੱਤਰਕਾਰ ਦੱਸੋ ਕਿਹੜੀ ਖੂਬੀਆਂ ਤੁਸੀਂ ਦੇਖੀ ਹੈ ਪਾਰਟੀ ਦਾ।
ਬਹੁਤ ਸਾਰੇ।
ਦੱਸੋ, ਆਮ ਆਦਮੀ ਪਾਰਟੀ ਭਗਵੰਤ ਮਾਨ ਸਰਕਾਰ ਕਹਿੰਦਾ ਸੀ ਅਸੀਂ ਵੀਆਈਪੀ ਕਲਚਰ ਬੰਦ ਕਰਨਾ, ਕਿੱਥੇ ਬੰਦ ਹੋ ਗਿਆ? ਉਹ ਕਹਿੰਦਾ ਸੀ ਅਸੀਂ ਦੋ ਦੋ ਗਨਮੈਨ ਨਹੀਂ ਰੱਖਣੇ, ਪਲਟਨ ਲਈ ਫਿਰਦੇ, ਦੱਸੋ ਨਾ ਕਿਹੜਾ ਉਹਨਾਂ ਨੇ ਵਾਅਦਾ ਸਾਡੇ ਨਾਲ ਪੂਰਾ ਕੀਤਾ?
ਪੁੱਛਣਾ ਤੇ ਹੈ ਨਾ, ਕਰ ਲਿਆ, ਕੀ ਸੋਚ ਕੇ ਜੁਆਇਨਿੰਗ ਕਰ ਲਿਆ? ਤੁਹਾਡੇ ਵਿੱਚ?
ਤੁਸੀਂ ਮੈਨੂੰ ਇਹ ਦੱਸੋ, ਉਹ ਹੁਣ ਲੇਡੀਜ਼ ਦੀ ਲੋੜ ਆ ਸਾਨੂੰ, ਹੁਣ ਮਾਤਾਵਾਂ ਦੀ ਲੋੜ ਹੈ, ਅਸੀਂ ਰੱਖਿਆ ਕਰਾਂਗੇ। ਸ਼ਿਵ ਸੈਨਾ ਪੰਜਾਬ ਕਦੀ ਵੀ ਡਰੀ ਨਹੀਂ ਕਿਸੇ ਪਾਸੇ ਵੀ।
ਤੁਸੀਂ ਇਹ ਦੇਖੋ, ਜੇ ਕਿਸੇ ਲੇਡੀ ਨਾਲ ਰੇਪ ਹੁੰਦਾ, ਉਹਦੇ ਨਾਲ ਕੋਈ ਖੜਾ ਦੇਖਿਆ? ਕੋਈ ਐਮਐਲਏ, ਕੋਈ ਕੌਂਸਲਰ, ਕੋਈ ਤੁਸੀਂ ਦੇਖਿਆ ਵੀ ਮੰਤਰੀ ਉਹਦੇ ਨਾਲ ਆ ਕੇ ਖੜ ਗਿਆ, ਉਹਦੀ ਸਪੋਰਟ ਕਰਤੀ ਵੀ ਹਾਂ ਇਹਦੇ ਨਾਲ ਗਲਤ ਹੋਇਆ? ਉਲਟਾ ਲੇਡੀਜ਼ ਨੂੰ ਹੀ ਸਵਾਲ ਕੀਤੇ ਜਾਂਦੇ ਆ।
ਬੰਦੇ ਲੈ ਕੇ ਸੜਕ ਤੇ ਤੁਰ ਪੈਂਦੇ ਆ।
ਵੀ ਨਹੀਂ
ਇਹ ਕੋਈ ਹੱਲ ਆ? ਇਹ ਕੋਈ ਮਸਲਾ ਵਾ?
ਦੇਣਾ ਕਿਸੇ ਨੂੰ ਸ਼ਰਧਾਂਜਲੀ ਦੇਣਾ, ਕਿਸੇ ਦਾ ਘਰ ਦੇ ਜਿਹੜੀ ਮਾਂ ਜਿਹਨਾਂ ਦਾ ਰੇਪ ਹੋਇਆ ਉਹਨਾਂ ਦੇ ਘਰ ਦੇ ਵਿੱਚ ਉਹ ਚੀਜ਼ ਪੂਰੀ ਨਹੀਂ ਹੋ ਸਕਦੀ। ਇਹ ਆਪਣੇ ਆਪ ਨੂੰ ਭਗਵੰਤ ਮਾਨ, ਮੈਂ ਇਹ ਕਹਿਣਾ ਚਾਹੁੰਦਾ, ਭਗਵੰਤ ਮਾਨ ਜੀ ਆਪਣੇ ਅੰਦਰ ਝਾਕ ਕੇ ਦੇਖੋ ਕਿ ਤੁਹਾਡੇ ਘਰ ਵੀ ਧੀਆਂ ਨੇ, ਭੈਣਾਂ ਨੇ, ਮਾਤਾਵਾਂ ਨੇ, ਜਿਨ੍ਹਾਂ ਦੇ ਘਰ ਰੇਪ ਹੁੰਦਾ ਵਾ, ਜਿਨ੍ਹਾਂ ਦੇ ਘਰ, ਉਹਨਾਂ ਨੂੰ ਪੁੱਛ ਕੇ ਦੇਖੋ, ਕਦੀ ਤੁਸੀਂ ਹਾਲ ਚਾਲ ਪੁੱਛਣ ਗਏ ਹੋ?
ਬਹੁਤ ਸਾਰੇ ਘਰ ਇਹੋ ਜਿਹੇ ਆ ਜਿਨ੍ਹਾਂ ਦੇ ਅੰਦਰ ਰੇਪ ਹੋ ਰਹੇ ਆ, ਨਾਬਾਲਗ ਬੱਚਿਆਂ ਨਾਲ ਹੋ ਰਹੇ ਆ। ਕੋਈ ਬੋਲਦਾ ਡਰਦਾ? ਕੋਈ ਨਹੀਂ ਬੋਲਦਾ। ਪਤਾ ਵੀ ਜੇ ਅਸੀਂ ਥਾਣੇ ਜਾਵਾਂਗੇ ਸਾਨੂੰ ਇਹ ਗਲਤ ਸਵਾਲ ਹੋਣੇ ਆ।
ਤੁਸੀਂ ਕਿਸ ਤਰ੍ਹਾਂ ਮਹਿਲਾ ਦੇ ਨਾਲ ਖੜੋਗੇ? ਤੁਸੀਂ ਕਿਸ ਤਰ੍ਹਾਂ ਖੜ ਜਾਓਗੇ ਮਹਿਲਾ ਦੇ ਨਾਲ?
ਖੜਾਂਗੇ ਅਸੀਂ।
ਆਮ ਆਦਮੀ ਪਾਰਟੀ ਦੇ ਵਿੱਚ ਰਹਿ ਕੇ ਤੁਸੀਂ ਖੜੇ ਨਹੀਂ, ਹੁਣ ਸ਼ਿਵ ਸੈਨਾ 'ਚ ਰਹਿ ਕੇ।
ਲੇਡੀਜ਼ ਦੇ ਲੇਡੀ ਹੱਕ ਚ ਆਉਣਗੀਆਂ, ਆਉਣਗੀਆਂ।
ਤੁਸੀਂ ਮੇਰੇ ਨਾਲ ਸਵਾਲ ਵੀ ਕਰੋ। ਆਮ ਆਦਮੀ ਪਾਰਟੀ ਦੇ ਵਿੱਚ ਬੰਦਿਸ਼ ਬਹੁਤ ਆ। ਆਮ ਆਦਮੀ ਪਾਰਟੀ, ਮੈਂ ਉਹਨਾਂ ਨਾਲ ਵੀ ਗੱਲ ਕਰਾਉਂਗਾ। ਆਮ ਆਦਮੀ ਪਾਰਟੀ ਦੇ ਵਿੱਚ ਪਤਾ ਕੀ ਗੱਲ ਆ? ਪਹਿਲਾਂ ਮੇਰੀ ਗੱਲ ਸੁਣੋ, ਉਹਦੇ ਵਿੱਚ ਬੰਦਿਸ਼ ਆ, ਉਹਦੇ ਵਿੱਚ ਬਿਆਨ ਨਹੀਂ ਦੇ ਸਕਦੇ ਤੁਸੀਂ, ਜੋ ਮਨ ਦੇ ਵਿੱਚ ਭੜਾਸਾ ਉਹ ਨਹੀਂ ਦੇ ਸਕਦੇ। ਉੱਥੇ ਤਾਂ ਰੋਕਦੇ ਆ, ਤੁਸੀਂ ਆਹ ਬਿਆਨ ਦੇਣਾ, ਲਿਖਤੀ ਰੂਪ ਦੇ ਵਿੱਚ ਬਿਆਨ ਆ ਜਾਂਦੇ ਆ, ਆਹੀ ਤੁਸੀਂ ਦੇਣਾ ਵਾ।
ਤਾਂ ਹੁਣ ਰੋਕ ਹੀ ਰਹੇ ਹੋ।
ਮੈਂ ਤਾਂ ਰੋਕ ਨਹੀਂ ਰਿਹਾ, ਮੈਂ ਤੁਹਾਨੂੰ ਦੱਸ ਰਿਹਾ ਆਹ ਚੀਜ਼ ਆ।
ਹੁਣ ਅਸੀਂ ਇਸੇ ਕਰਕੇ ਹੀ ਇਸ ਪਾਰਟੀ ਦੇ ਵਿੱਚ ਆਏ ਆ ਕਿ ਅਸੀਂ ਖੁੱਲ ਕੇ ਖੜਾਂਗੇ। ਕਿਸੇ ਵੀ ਲੇਡੀਜ਼ ਨੂੰ ਕੋਈ ਵੀ ਤਕਲੀਫ ਹੋਊਗੀ, ਉਹ ਸਾਡੇ ਨਾਲ ਸੰਪਰਕ ਕਰੇ, ਅਸੀਂ ਹੁੰਮ ਹੁਮਾ ਕੇ ਪੂਰੀ ਟੀਮ ਦੇ ਨਾਲ ਉੱਥੇ ਪਹੁੰਚਾਂਗੇ, ਉਹਨੂੰ ਇਨਸਾਫ ਦਿਵਾਵਾਂਗੇ। ਪੂਰੇ ਲੁਧਿਆਣੇ, ਪੂਰੇ ਪੰਜਾਬ 'ਚ ਜਿੱਥੇ ਮਰਜ਼ੀ ਹੋਵੇ, ਜਿੱਥੇ ਸਾਨੂੰ ਕੋਈ ਲੇਡੀਜ਼ ਬਾਜ ਮਾਰੂਗੀ ਵੀ ਮੇਰੇ ਨਾਲ ਗਲਤ ਹੋ ਰਿਹਾ, ਅਸੀਂ ਆਪਦੀ ਪੂਰੀ ਟੀਮ ਨਾਲ ਲਾ ਕੇ ਖੜਾਂਗੇ, ਅਸੀਂ ਇਨਸਾਫ ਦਵਾਇਆ ਕਰਾਂਗੇ। ਅਸੀਂ ਨਾਲ ਪੂਰਾ ਜੋਰਾਂ ਸ਼ੋਰਾਂ ਤੇ ਲੜਾਈ ਕਰਾਂਗੇ, ਸੱਚਾਈ ਨੂੰ ਬਾਹਰ ਲਿਆ ਕੇ ਛੱਡਾਂਗੇ।
ਉਹ ਕਹਿ ਰਹੇ ਸੱਚਾਈ ਨੂੰ ਬਾਹਰ ਲਿਆ ਕੇ ਛੱਡਾਂਗੇ।
ਨਹੀਂ, ਸੱਚਾਈ ਤਾਂ ਬਾਹਰ ਆਉਣੀ ਚਾਹੀਦੀ ਸੀ। ਦੇਖੋ, ਪਹਿਲਾਂ ਆਪਾਂ ਪੰਜਾਬ ਸਰਕਾਰ ਨੇ ਵੱਡੇ ਵੱਡੇ ਵਾਅਦੇ ਕੀਤੇ ਕਿ ਅਸੀਂ ਪੰਜਾਬ 'ਚ ਨਸ਼ਾ ਮੁਕਤ ਕਰ ਦਾਂਗੇ। ਮੈਨੂੰ ਦੱਸੀ ਚਲੋ, ਤੁਹਾਨੂੰ ਜ਼ਿਆਦਾ ਪਤਾ, ਤੁਸੀਂ ਜਿਹੜਾ ਮਰਜ਼ੀ ਦੱਸੋ, ਜਿਹੜਾ ਉਹਨਾਂ ਨੇ ਵਾਅਦਾ ਕੀਤਾ, ਅੱਜ ਤੱਕ ਕੋਈ ਵਾਅਦਾ ਪੂਰਾ ਹੋਇਆ? ਅੱਜ ਮੈਂ ਕਹਿੰਦਾ ਵੋਟਾਂ ਪੈ ਜਾਣ, ਜਿੰਨੇ ਇਹਨਾਂ ਦੇ 92 ਦੇ 92 ਐਮਐਲਏ ਜਿੱਤੇ ਆ, ਉਹ ਅੱਜ ਹੀ ਹਾਰ ਜਾਣ। ਕਿਉਂ?
ਸ਼ਿਵ ਸੈਨਾ ਕੋਈ ਨਹੀਂ ਖੜ ਜਾਂਦੀ? ਸ਼ਿਵ ਸੈਨਾ ਕੋਈ ਨਹੀਂ ਖੜ ਜਾਂਦੀ? ਸ਼ਿਵ ਸੈਨਾ
ਅਸੀਂ ਕਿਉਂ ਖੜੀਏ? ਓਏ ਅਸੀਂ, ਸਾਡੀ ਧਾਰਮਿਕ ਪਾਰਟੀ ਆ, ਸਾਡੀ ਕੋਈ ਰਾਜਨੀਤੀ ਪਾਰਟੀ ਨਹੀਂ ਹੈਗੀ। ਅਸੀਂ ਧਰਮ ਦਾ ਕੰਮ ਕਰਦੇ ਆ। ਗੱਲਾਂ ਕਰਾਂਗੇ, ਕੰਮ ਵੀ ਵੱਡੇ ਆ ਸਾਡੇ। ਦੱਸੋ ਕਿਹੜਾ ਕੰਮ ਨਹੀਂ ਕੀਤਾ?
ਤੁਸੀਂ ਕਹਿ ਦਿੰਦੇ ਹੋ ਕਿ ਉੱਥੇ ਸਾਡੇ ਅੱਜ ਤੁਹਾਡੇ ਪ੍ਰਧਾਨ ਕਹਿ ਰਹੇ ਆ ਕਿ ਗਿੱਦੜਬਾਹਾ ਦੇ ਵਿੱਚ ਹਿੰਦੂਆਂ ਦੇ 52% ਹੈਗੇ ਆ, ਲੇਕਿਨ ਉੱਥੇ ਆਪਣੀ ਪਾਰਟੀ ਖੜੀ ਕਰ ਲਓ ਫਿਰ। ਬਿਆਨ ਤਾਂ ਇੰਨੇ ਵੱਡੇ ਵੱਡੇ
ਦੇ ਜਗਾਉਣ ਵਾਸਤੇ ਤਾਂ ਅਸੀਂ ਖੜੇ ਆ, ਹਿੰਦੂਆਂ ਨੂੰ ਜਗਾਉਣ ਵਾਸਤੇ ਅਸੀਂ ਤਾਂ ਹੀ ਖੜੇ ਆ। ਪਹਿਲਾਂ ਪਿੱਛੇ ਜੇ ਇਹਨਾਂ ਨੇ ਐਲਾਨ ਕਰਤਾ ਕਿ ਜਿੰਨੇ ਸ਼ਿਵ ਸੈਨਿਕ ਸਾਰੇ ਤੋੜ ਦਿਓ, ਜਿੰਨੇ ਸ਼ਿਵ ਸੈਨਾ ਪਾਰਟੀ ਸਾਰੀ ਤੋੜ ਦਿਓ, ਜਿੰਨੇ ਨੇ ਸਾਰੀ ਸਿਕਿਉਰਿਟੀ ਲਿੱਤੀ ਸਾਰੀ ਵਾਪਸ ਲੈ ਲਓ, ਫੇਰ ਕਿਉਂ ਵਾਪਸ ਦਿੱਤੀਆਂ ਨੇ?
ਤੁਸੀਂ ਦੱਸੋ, ਕੋਈ ਹਿੰਦੂ ਸਿੱਖਾਂ ਦਾ ਧਰਮ ਅਲੱਗ ਆ? ਹਿੰਦੂ ਸਿੱਖ ਇੱਕੋ ਹੀ ਹੋਏ ਆ। ਇਹ ਤਾਂ ਲੋਕਾਂ ਨੇ, ਡੀਲਰ, ਆਪਣੇ ਵੱਡੇ ਵੱਡੇ ਲੀਡਰਾਂ ਨੇ ਇਹ ਅਲੱਗ-ਅਲੱਗ ਕੀਤੇ ਹੋਏ ਆ, ਨਹੀਂ ਤਾਂ ਇੱਕੋ ਹੀ ਨੇ। ਨਾ ਹਿੰਦੂਆਂ 'ਚ ਕੋਈ ਫਰਕ ਆ, ਨਾ ਸਿੱਖਾਂ 'ਚ, ਧਰਮ ਵੀ ਇੱਕੋ ਹੀ ਆ, ਰਹਿਣਾ ਵੀ ਪੰਜਾਬ ਦੇ ਵਿੱਚ ਹੀ ਆ। ਜਾਂ ਤਾਂ ਦੱਸੋ ਨਾ ਵੀ ਹਿੰਦੂ ਸਿੱਖਾਂ 'ਚ ਕੋਈ ਫਰਕ ਆ। ਇਹਨਾਂ ਨੂੰ ਲੜਾਈ ਤੁਰੇ ਜਾਂਦੇ ਆ, ਲੜਾਈ ਤੁਰੇ ਜਾਂਦੇ ਆ, ਉਹ ਫਾਇਦਾ ਲਈ ਜਾਂਦੇ ਆ। ਸਾਡੇ ਵਰਗੇ ਮੂਰਖ ਲੋਕ ਲੜੀ ਜਾਂਦੇ ਆ ਆਪਸ ਵਿੱਚ।
ਗੋਰਿਆਂ ਦੀ ਗੱਲ ਹੋ ਗਈ, ਫੁੱਟ ਪਵਾਓ ਤੇ ਤਮਾਸ਼ਾ ਦੇਖੋ। ਇਹੀ ਸਾਡੇ ਹੁਣ ਲੀਡਰ ਕਰ ਰਹੇ ਆ, ਫੁੱਟ ਪਵਾਓ ਤੇ ਤਮਾਸ਼ਾ ਦੇਖੋ। ਵੀਰ ਨੂੰ ਬਾਕੀ ਦੱਸਣਗੇ।
ਤੁਸੀਂ, ਤੁਹਾਡੀ ਜੋ ਮਿਸਿਸ ਹੈ, ਜੁਆਇਨਿੰਗ ਕੀਤਾ ਹੈਗਾ ਇਹਨਾਂ ਨੇ, ਤੁਸੀਂ ਕਿਸ ਤਰ੍ਹਾਂ ਸਾਥ ਦੋਗੇ ਇਹਨਾਂ ਦਾ?
ਮੈਂ ਇਹਨਾਂ ਦਾ ਪੂਰਾ ਦਿਲੋਂ ਪੂਰਾ ਦਿਲੋਂ ਸਾਥ ਦੇਊਂਗਾ, ਕਿਉਂਕਿ ਇੱਕੋ ਹੀ ਇਹ ਪਾਰਟੀ ਆ ਜਿਹੜੀ ਕਿਸੇ ਵੀ ਦੁਖੀ ਬੰਦੇ ਨਾਲ ਖੜਦੀ ਆ। ਬਾਕੀ ਪਾਰਟੀਆਂ ਦਾ ਮੈਂ ਸਾਰਿਆਂ ਨਾਲ ਦੇਖ ਲਿਆ, ਕਹਿੰਦੇ ਕੁਝ ਹੋਰ ਆ, ਕਰਦੇ ਕੁਝ ਹੋਰ ਆ, ਪਰ ਇੱਕ ਇਹ ਪਾਰਟੀ ਆ, ਜਦੋਂ ਮੈਂ ਘੱਟੋ ਘੱਟ 10 ਸਾਲ ਤੋਂ ਇਹਨਾਂ ਨੂੰ ਮੈਂ ਦੇਖਦਾ ਆ ਰਿਹਾ, 10 ਸਾਲ ਤੋਂ, ਕਿ ਇਹ ਪਾਰਟੀ ਖੜਨ ਵਾਲੀ ਔਰ ਜੁਰਤ ਵਾਲੀ ਆ।
ਇਹ ਨਹੀਂ ਕਿ ਅੱਜ ਪਹਿਲੀ ਆ, ਪਹਿਲਾ ਅੱਜ ਕੇਸ ਆ ਕੋਈ ਅਸੀਂ ਕਿਸੇ ਨਾਲ ਖੜੇ ਆ। ਸਾਨੂੰ 15-20 ਸਾਲ ਹੋ ਗਏ। ਅੱਜ ਵੀ ਬਹੁਤ ਸਾਰੀਆਂ ਕੁੜੀਆਂ ਵੀਡੀਓ ਦੇਖਣਗੀਆਂ, ਉਹਨਾਂ ਨੂੰ ਪਤਾ ਹੋਊ ਵੀ ਸਾਨੂੰ ਇਨਸਾਫ ਦਵਾਇਆ ਹੋਇਆ ਵਾ। ਅਸੀਂ ਦਵਾਵਾਂਗੇ ਤੇ ਮੇਰੇ ਹਸਬੰਡ ਮੇਰੀ ਪੂਰੀ ਸਪੋਰਟ ਕਰਦੇ ਆ ਇਸ ਚੀਜ਼ 'ਚ। ਲੇਡੀਜ਼ ਨਾਲ ਅਸੀਂ ਖੁੱਲ੍ਹ ਕੇ ਅੱਗੇ ਆਵਾਂਗੇ।
ਮੈਡਮ ਹਰਦੀਪ ਕੌਰ ਜੀ ਕਹਿ ਰਹੇ ਮੈਂ ਲੇਡੀਜ਼ ਦੇ ਨਾਲ ਖੜੀ ਹੈਗੀ ਆ, ਤੇ ਕਹਿ ਰਹੇ ਆ ਮੈਡਮ ਕਿ ਮੈਂ ਲੇਡੀਜ਼ ਦੇ ਨਾਲ ਖੜੇ ਆ। ਤੁਸੀਂ ਕਿਸ ਤਰ੍ਹਾਂ ਇਹਨਾਂ ਦਾ ਸਹਿਯੋਗ ਕਰੋਗੇ ਕਿ ਅਗਰ ਇਹਨਾਂ ਨੂੰ ਜ਼ਰੂਰਤ ਪੈ ਗਈ ਰਾਤ ਨੂੰ, ਰਾਤ ਨੂੰ ਇਹ ਜਾ ਪਾਣਗੇ? ਤੁਸੀਂ ਕਿਸ ਤਰ੍ਹਾਂ ਉਹ ਜਾਣਗੇ?
ਮੈਂ ਤਾਂ ਇੱਕ ਸਾਹਿਬ, ਪੱਤਰ ਸਾਹਿਬ, ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦਾ, ਤੁਹਾਨੂੰ ਤਕਲੀਫ ਆ ਸਾਡੇ ਅਗਰ ਪਾਰਟੀ ਦੇ ਵਿੱਚ ਮਹਿਲਾ ਵਿੰਗ 'ਚ ਕੋਈ ਸ਼ਾਮਲ ਹੋਏ ਆ?
ਮੈਨੂੰ ਕਾਹਦੇ ਲਈ ਤਕਲੀਫ ਹੋਊਗੀ?
ਤੁਹਾਨੂੰ ਤੁਸੀਂ ਸਪੋਰਟ ਦਾ ਕੀ ਕਰਨੀ? ਤੁਸੀਂ ਸਾਡੀ ਲੱਤਾਂ ਖਿੱਚਣ ਨੂੰ ਲੱਗੇ ਹੋ।
ਗੱਲ ਉਹ ਨਹੀਂ ਹੈ, ਫਿਰ ਤੁਸੀਂ ਕਹਿ ਰਹੇ ਹੋ ਨਾ ਰਾਤ ਦਿਨ ਰਾਤ
ਆਪਣੀ ਭੈਣਾਂ ਦਾ ਹੌਸਲਾ ਵਧਾਓ ਕਿ ਉਹ ਲੜਨ, ਆਪਣਾ ਸੈਲਫ ਡਿਫੈਂਸ ਕਰਨ। ਤੁਸੀਂ ਤਾਂ ਸਾਡੀ ਲੱਤਾਂ ਖਿੱਚਣ ਲੱਗੇ।
ਜਦੋਂ ਲੋੜ ਪੈ ਗਈ ਉਦੋਂ
ਤੇ ਕਿਉਂ ਨਹੀਂ ਜਾਣਗੇ? ਰਾਤ ਨੂੰ ਕਿਉਂ ਨਹੀਂ ਜਾਣਗੇ?
ਭਾਜੀ, ਰਾਤ ਨੂੰ ਲੋੜ ਪਊਗੀ, ਅਸੀਂ ਖੜੇ ਆ। 2 ਵਜੇ, 3 ਵਜੇ ਅਸੀਂ ਨਾਲ ਜਾਊਂਗਾ ਮੈਂ ਆਪਣੀ
ਇਹੀ ਚੀਜ਼, ਉਹ ਇਹੀ ਚੀਜ਼ ਤਾਂ ਕਲੀਅਰ ਕਰਾਉਣੀ ਹੈ।
ਕੋਈ ਲੇਡੀ ਚਲੇ ਜਾਂਦੀ ਹੈ ਕੱਲੀ, ਕੱਲੀ ਚਲੇ ਜਾਂਦੀ ਹੈ ਉੱਥੇ, ਜੋ ਪੁਲਿਸ ਨੂੰ ਤਾਂ ਬੁਲਾਉਂਦੇ ਪਰ ਹੁੰਦੀ ਹੈ, ਲੇਕਿਨ ਉੱਥੇ ਕਿਸ ਤਰ੍ਹਾਂ ਪਹੁੰਚੋਗੇ?
ਆਹ ਦੇਖੋ ਜੀ, ਹੁਣ ਮੈਂ ਨਹੀਂ ਕਹਿੰਦਾ, ਪੱਤਰਕਾਰ ਸਾਹਿਬ ਮੰਨਦੇ ਆ। ਇਹੀ ਕਹਿਣਾ ਚਾਹੁੰਦਾ, ਇਹੀ ਗਤੀਵਿਧੀਆਂ ਦੇਖ ਕੇ, ਗਤੀਵਿਧੀਆਂ ਦੇਖ ਕੇ ਆਮ ਆਦਮੀ ਪਾਰਟੀ ਛੱਡ ਕੇ ਆਏ ਨੇ।
ਇਹੀ ਡਰ
ਮੈਂ ਵੀ ਉਹੀ ਗੱਲ ਕਹਿਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਛੱਡਣ ਦਾ ਮਕਸਦ ਕੀ ਸੀਗਾ ਇਹਨਾਂ ਨੂੰ, ਕਿ ਜਿਹੜੀਆਂ ਆਪਾਂ, ਮੈਂ ਅੱਛਾ, ਉਹਨਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਦਾ ਜਾ ਕੇ ਰੇਪ ਹੁੰਦਾ, ਉਹਨਾਂ ਨੂੰ ਤਾਂ ਜਾ ਕੇ ਪੁੱਛਿਆ ਨਹੀਂਗਾ। ਉਹਨਾਂ ਨੂੰ ਪੁੱਛੋ ਜੋ ਜਿਨ੍ਹਾਂ ਸਨੈਚਿੰਗਾਂ ਹੁੰਦੀਆਂ। ਸਾਨੂੰ ਤੁਸੀਂ ਪੁੱਛਣਾ ਕਿ ਕਦੋਂ ਪਹੁੰਚੂਗੇ।
ਤੁਸੀਂ ਕਦੋਂ ਪਹੁੰਚੋਗੇ?
ਪੰਜਾਬ 'ਚ ਬਹੁਤ ਸਾਰੇ ਇਹੋ ਜਿਹੇ ਮੁੱਦੇ ਆ ਜਿੱਥੇ ਰੇਪ ਦੀਆਂ ਗੱਲਾਂ ਦੱਬੀਆਂ ਜਾਂਦੀਆਂ। ਸ਼ਰਮ ਨਾਲ ਮਰ ਜਾਓ, ਲੇਡੀਜ਼ ਨੂੰ ਇਹ ਕਿਹਾ ਜਾਂਦਾ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ, ਤੁਸੀਂ ਗਲਤ ਕੀਤਾ। ਕੋਈ ਜੈਂਟਸ ਨੂੰ ਕਹਿੰਦਾ ਵੀ ਤੂੰ ਰਾਤ ਨੂੰ, ਅੱਧੀ ਰਾਤ ਨੂੰ ਜੇ ਉਹ ਕੱਲੀ ਜਾਂਦੀ, ਸਪੋਰਟ ਦੀ ਬਜਾਏ ਤੂੰ ਉਹਦੀ ਬਾਂਹ ਫੜ ਲਈ? ਕੋਈ ਬੋਲਦਾ? ਕੋਈ ਨਹੀਂ ਬੋਲਦਾ। ਇਹ ਮੁੱਦਾ ਉੱਠਣਾ ਬਹੁਤ ਜ਼ਰੂਰੀ ਆ। ਤਾਂ ਕਰਕੇ ਪੰਜਾਬ ਦੇ ਵਿੱਚੋਂ ਰੇਪ ਦੇ ਜਿਹੜੇ ਕੇਸ ਹੋ ਰਹੇ ਆ, ਦਿਨੋਂ ਦਿਨ ਵੱਧ ਰਹੇ ਆ, ਇਹ ਘਟਾਉਣੇ ਪੈਣਗੇ ਇਸੇ ਨਾਲ।
ਸਰਕਾਰਾਂ ਹੁਣ ਕਿੱਥੇ ਗਈਆਂ?
ਹੁਣ ladies ਨੂੰ ਅੱਗੇ ਆਉਣਾ ਪੈਣਾ।
ਜਦੋਂ 10 ਸਾਲ ਦੀ ਕੁੜੀ ਨਾਲ 10 ਵਜੇ ਤੋਂ ਬਾਅਦ ਆਪ ਵੀ ਤੁਸੀਂ ਕਹਿੰਦੇ ਹੋ ਕਿ ਸਨੈਚਿੰਗਾਂ ਹੁੰਦੀਆਂ, ਕੁੜੀ ਦੇ ਰੇਪ ਹੁੰਦੇ ਆ, ਹੁਣ ਕਿੱਥੇ ਗਈਆਂ ਸਰਕਾਰਾਂ? ਕੌਣ ਕਰਾਉਂਦਾ? ਸਰਕਾਰ ਚਾਹਵੇ ਨਾ, ਪ੍ਰਸ਼ਾਸਨ ਚਾਹਵੇ, 5 ਮਿੰਟ ਦੇ ਵਿੱਚ ਠੱਲ ਪੈ ਸਕਦੀ, 5 ਮਿੰਟ ਦੇ ਵਿੱਚ। ਗੱਲ ਤਾਂ
ਕਿਉਂਕਿ ਅਸੀਂ ਆਉਣ ਵਾਲੀ ਪੀੜ੍ਹੀ ਆ ਜਿਹੜੀ ਸਾਡੇ ਹੁਣ ਬੱਚਿਆਂ ਦੀ, ਉਹਨਾਂ ਨੂੰ ਅਸੀਂ ਆਪਦੀ ਬੱਚੀਆਂ ਨੂੰ ਇੰਨੀ ਹਿੰਮਤ ਦੇਣਾ ਚਾਹੁੰਦੇ ਆ ਕਿ ਰਾਤ ਨੂੰ 9 ਵਜੇ, 10 ਵਜੇ ਉਹਨਾਂ ਦਾ ਕੋਈ ਰਸਤਾ ਘੇਰਦਾ ਤਾਂ ਉਹ ਸ਼ੇਰ ਵਾਂਗੂ ਉਹਨਾਂ ਦਾ ਡਟ ਕੇ ਮੁਕਾਬਲਾ ਕਰੇ, ਨਾ ਕਿ ਡਰ ਕੇ ਅੰਦਰ ਵੜ ਜੇ, ਆਪਦੇ ਪਿਓ ਪਿੱਛੇ ਲੁੱਕ ਜੇ, ਆਪਦੇ ਭਰਾ ਪਿੱਛੇ। ਅਸੀਂ ਹੁਣ ਆਪਦੀ ਹਿਫਾਜ਼ਤ ਪੂਰੀ ਅਸੀਂ ਆਪ ਹੀ ਕਰਾਂਗੇ। ਅਸੀਂ ਕਿਸੇ ਆਸ ਨਹੀਂ ਰੱਖਾਂਗੇ।
ਕਿੰਨੀ ਮਹਿਲਾ ਹੋਰ ਜੁਆਇਨਿੰਗ ਕਰਾ ਦੋਗੇ?
ਬਹੁਤ ਸਾਰੀਆਂ, ਬਹੁਤ ਸਾਰੀਆਂ ਨੇ, ਬਹੁਤ ਸਾਰੀਆਂ। ਤੁਸੀਂ ਦੇਖੋਗੇ, ਅੱਗੇ ਅੱਗੇ ਦੇਖੋਗੇ ਵੀ ਕਿੰਨੀਆਂ ਮਹਿਲਾ ਨੇ। ਪੂਰਾ ਲੁਧਿਆਣਾ, ਪੂਰਾ ਪੰਜਾਬ ਨਾ ਖੜਾ ਕਰਤਾ, ਤੁਸੀਂ ਫੇਰ ਗੱਲ ਕਰਿਓ। ਲੇਡੀਜ਼ ਉਹਨਾਂ ਨੇ।
ਵੀਰ ਬਜਰੰਗੇ, ਹਰ ਹਰ ਮਹਾਦੇਵ। ਇਹ ਤਾਂ ਸ਼ੁਰੂਆਤ
ਸ਼ਿਵ ਸੈਨਾ ਪੰਜਾਬ, ਸ਼ਿਵ ਸੈਨਾ ਪੰਜਾਬ ਤੋਂ ਸੈਂਡਵੀ ਪੰਜਾਬੀ ਸੇ ਮੈਡਮ ਹਰਦੀਪ ਜੀ ਸਾਡੇ ਨਾਲ ਮੌਜੂਦ ਸੀ। ਉਹਨਾਂ ਨੇ ਕਿਹਾ ਹੈ ਕਿ ਮੈਂ ਮਹਿਲਾਵਾਂ ਨੂੰ ਸ਼ਿਵ ਸੈਨਾ ਪੰਜਾਬ ਦੇ ਵਿੱਚ ਜੁਆਇਨਿੰਗ ਕਰਾਂਗੀ। ਹਜੇ ਤਾਂ ਮੇਰੀ ਸ਼ੁਰੂਆਤ ਕੀਤੀ, ਮੈਂ ਆਈ ਹਾਂ, ਇਹ ਤਾਂ ਦੇਖੋ ਕਿੰਨੀਆਂ ਮਹਿਲਾਵਾਂ ਯੋਧਾ ਬਣ ਕੇ ਉਤਰਨਗੀਆਂ ਸ਼ਿਵ ਸੈਨਾ ਪੰਜਾਬ ਦੇ ਵਿੱਚ। ਹੁਣ ਦੇਖਣਾ ਹੈਗਾ ਕਿ ਇਹ ਸੱਚ ਹੋਏਗਾ ਜਾਂ ਫਿਰ ਕੀ ਹੋਏਗਾ, ਸੁਪਨਾ ਹੀ ਹੋਏਗਾ, ਇਹ ਤਾਂ ਤੁਸੀਂ ਦੇਖੋਗੇ, ਕਮੈਂਟਾਂ ਰਾਹੀਂ ਦੱਸਣਾ।